ਛੀਨ ਛਪਾਕ ਡਮ ਡਮ। ਤੁਹਾਨੂੰ ਪਤਾ ਕੀ ਹੈ?
ਹਾਂ, ਰੀਲ ਕੱਲ ਪਰਸੋਂ ਹੀ ਦੇਖੀ ਮੈਂ, ਉਹ ਛੋਟਾ ਭੀਮ ਚ ਸੀਗਾ ਸ਼ਾਇਦ। ਹਾਂ, ਉਹ
ਛੀਨ ਛਪਾਕ ਡਮ ਡਮ। ਮੈਨੂੰ ਲੱਗਿਆ ਵੀ ਮੈਮ ਨੂੰ ਪਤਾ ਨਹੀਂ ਹੋਣਾ, ਆਪਾਂ ਐਂ ਕਰਾਂਗੇ ਇਹਨਾਂ ਦੀ ਰਿਐਕਸ਼ਨ ਹੋਣਗੇ ਵੀ ਇਹ ਕੀ ਕਰਦਾ। ਮੈਂ ਕਿਹਾ ਟੂਣਾ ਰੱਖਿਆ ਸੀ ਇੱਕ ਵੀ ਸਾਡਾ ਐਪੀਸੋਡ ਬਹੁਤ ਚੱਲਦਾ।
ਨਹੀਂ, ਮੈਂ ਵਿਹਲੀ ਹੁੰਦੀ ਹਾਂ ਤਾਂ ਮੈਂ ਰੀਲਸ ਮੈਂ ਬਹੁਤ ਵੇਖਦੀ ਹਾਂ, ਮੈਨੂੰ ਸਾਰੇ ਮੀਮ, ਸਾਰੇ ਟ੍ਰੈਂਡਸ ਪਤਾ ਕੀ ਹੁੰਦਾ।
ਪਤਾ ਕਿੱਦਾਂ ਕਰਿਓ ਛੀਨ ਛਪਾਕ ਡਮ ਡਮ?
ਉਹ ਮੈਂ ਨਹੀਂ ਕਰਨਾ, ਨਹੀਂ ਕਰਨਾ, ਮੈਂ ਨਹੀਂ ਕਰਨਾ।
ਛੀਨ ਛਪਾਕ ਡਮ ਡਮ। ਥੱਲੇ ਕਮੈਂਟ ਕਰ ਦਿਓ ਛੀਨ ਛਪਾਕ ਡਮ ਡਮ ਜੋ ਵੀ ਹੈਗਾ ਨਾ, ਇਦਾਂ ਵਾ ਸਹੀ ਬੋਲਦਾ। ਅੱਜ ਆਪਾਂ ਫੋਨ ਕਰਿਆ ਕਰਨਾ, ਹੈਲੋ ਨਹੀਂ ਕਰਿਆ ਕਰਨਾ। ਆਪਾਂ ਛੀਨ ਛਪਾਕ ਡਮ ਡਮ ਤੂੰ ਅੱਗੋਂ ਛੀਨ ਛਪਾਕ ਡਮ ਡਮ ਵੀ ਆਹ ਕੰਮ ਹੈ ਇਦਾਂ ਇਦਾਂ, ਸਾਰੇ ਜਣੇ ਇਹ ਕਰਿਆ ਕਰਾਂਗੇ। ਕਿੱਡੇ ਕਿੱਡੇ ਹੋ ਕੇ ਕਿਹੜੀਆਂ ਗੱਲਾਂ ਕਰੀ ਜਾਂਦੇ ਨੇ। ਠੀਕ ਹੈ ਜੀ, ਥੰਬਨੇਲ ਟਾਈਟਲ ਦੇਖ ਲਿਆ ਤੁਸੀਂ। ਹਾਂਜੀ, ਕਿੱਦਾਂ ਫਿਰ? Welcome back to the channel guys, this is the Aman Aujla show. ਤੇ ਅੱਜ ਸਾਡੇ ਨਾਲ ਨੇ ਹਰਭਜਨ ਮਾਨ, ਗੁਰਦਾਸ ਮਾਨ ਤੇ ਸ਼ੈਰੀ ਮਾਨ ਦੇ ਇੰਸਟਾਗ੍ਰਾਮ ਫਾਲੋਅਰ ਸ੍ਰਿਸ਼ਟੀ ਮਾਨ ਜੀ। ਤੇ ਬਹੁਤ ਵੇਟ ਕੀਤੀ ਮੈਂ ਮੇਰੀ ਤੁਹਾਡੀ, ਮੈਂ ਸੌਂ ਗਿਆ ਸੀਗਾ ਤੇ ਮੈਂ ਹੁਣ ਸੁਰਤ ਸੰਭਾਲੀ ਆ, ਹੁਣ ਮੈਂ ਥੋੜੀ ਜਿਹੀ ਐਨਰਜੀ ਅਪ ਹੋਊਗੀ। ਲਾਸਟ ਤੱਕ ਐਪੀਸੋਡ ਦੇਖਿਓ, ਉਹ ਫਲੋ ਬਣਦਾ ਹੁੰਦਾ ਨਾ ਹੌਲੀ ਹੌਲੀ, ਤਾਂ ਐਂਡ ਤੱਕ ਬਣੇ ਰਹੋ। ਮੈਮ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਵਾਗਤ ਹੈ ਸ਼ੋਅ ਵਿੱਚ।
ਸਤਿ ਸ਼੍ਰੀ ਅਕਾਲ, Thank you. ਪਹਿਲਾਂ ਤੁਸੀਂ ਜਦੋਂ ਕਿਹਾ ਵੀ ਘੰਟਾ ਲੇਟ ਕਰਨਾ, ਫਿਰ ਅਸੀਂ ਸੌਂ ਗਏ ਸੀ। ਫਿਰ ਜਦੋਂ ਦੇਖਿਆ ਵੀ 3 ਵੱਜ ਗਏ, ਫਿਰ ਅਸੀਂ ਕਿਹਾ ਹੁਣ ਤਿਆਰ ਹੋਈਏ, ਫਿਰ 3 ਵੱਜ ਗਏ, 3 ਵਜੇ ਦਾ ਤਾਂ ਟਾਈਮ ਦਿੱਤਾ ਸੀ, ਫਿਰ ਤੁਸੀਂ ਸੌਂ ਗਏ।
ਹੂੰ ਹੂੰ ਮੈਂ ਇੱਥੇ ਸੌਂ ਗਿਆ, ਨਾਲ ਕਾਰਟੂਨ ਲਗਾ ਲਏ ਮੈਂ। ਚੱਲ ਮੈਂ ਖੁਦ ਕਈ ਵਾਰ ਲੇਟ ਹੋਈਦਾ ਤਾਂ ਮੈਂ ਅੰਡਰਸਟੈਂਡ ਕਰਦਾ ਯਾਰ, ਮੈਂ ਕਿਹਾ ਹੋ ਜਾਂਦਾ ਬੰਦਾ, ਕੋਈ ਗੱਲ ਨਹੀਂ, ਇੱਥੇ ਕਿਹੜਾ ਕੋਈ ਕੰਮ ਖੜ ਰਿਹਾ ਜੀ। ਠੀਕ ਆ, ਜਦੋਂ ਜਿਹੜੇ ਟਾਈਮ ਤੇ ਹੋਣੀਆਂ ਚੀਜ਼ਾਂ ਉਦੋਂ ਹੀ ਹੋਣੀਆਂ ਨਾ।
ਬਿਲਕੁਲ, ਇਹ ਤਾਂ ਹੈ।
ਠੀਕ ਹੈ ਮੈਮ, ਤੁਸੀਂ ਸ਼ੋਜ਼ ਦੇਖਦੇ ਹੋ ਥੋੜੇ ਬਹੁਤ, ਪੋਡਕਾਸਟ,
ਥੋੜੇ ਬਹੁਤ।
ਇੰਟਰਵਿਊਜ਼ ਘੱਟ ਦਿੰਦੇ ਹੋ ਤੁਸੀਂ?
ਮੈਨੂੰ ਮਤਲਬ ਕ੍ਰਾਈਮ, ਟਰੂ ਕ੍ਰਾਈਮ ਵੇਖਣਾ ਜ਼ਿਆਦਾ ਪਸੰਦ ਹੈ, ਉੱਦਾਂ ਪੋਡਕਾਸਟ ਮੈਂ ਘੱਟ ਵੇਖਦੀ ਹਾਂ।
ਆ ਤੁਸੀਂ ਕਾਸਟਿਊਮ ਵੀ ਅੱਜ ਉਦਾਂ ਦਾ ਪਾਇਆ, ਇਹ ਖੁਦ ਡਿਜ਼ਾਈਨਿੰਗ ਕਰਦੇ ਹੋ ਤੁਸੀਂ?
ਹਾਂ, ਮਤਲਬ ਮੈਂ ਕੈਜੂਅਲ ਆਪਣੇ ਕੱਪੜੇ ਆਪ ਹੀ, ਸ਼ੂਟਸ ਵਾਲੇ ਤੇ ਦੂਜੇ ਹੁੰਦੇ ਆ, ਨਾਰਮਲ ਲਾਈਫ ਮੈਂ ਆਪਣੇ ਆਪ ਹੀ।
ਹਾਂ, ਜੋ ਤੁਸੀਂ ਐਂਟਰ ਕੀਤੇ ਨਾ, ਮੈਂ ਕਿਹਾ ਉਹ ਵੰਪਾਇਰ ਡਾਇਰੀਜ਼ ਵਾਲੇ ਆ ਗਏ। ਮਤਲਬ ਤੁਹਾਨੂੰ ਮੈਨੂੰ ਪਤਾ ਨਹੀਂ ਕੈਮਰੇ 'ਚ ਕਿੱਦਾਂ ਪਤਾ ਲੱਗ ਰਿਹਾ, ਜਦੋਂ ਇੱਕ ਤੇ ਰੋਡ ਸਾਈਡ ਤੁਰਨ ਦੋਨੇ ਜਾਣੇ ਵੀ ਅਰਸ਼ ਭਾਜੀ ਵੀ ਹੈਗੇ ਨੇ ਤੇ ਵੀ ਨਜ਼ਰ ਨਾ ਲੱਗੇ ਭਾਜੀ, ਜੋੜੀਆਂ ਬਣਦੀਆਂ ਪਰ ਬਈ ਦੋਨਾਂ ਨੂੰ ਚੈਲੰਜ ਕਰਨ ਵਾਲੀਆਂ, ਚੈਲੰਜ ਨਹੀਂ ਵੀ ਬਖੂਬੀ ਵੀ ਮਿਰਰ ਹੋਵੇ, ਦੋਨੇ ਇੱਕੋ ਜੀਆਂ।
Thank you,
ਠੀਕ ਹੈ, ਤਾਂ ਤੁਸੀਂ ਉੱਦਾਂ ਦੇ ਹੋ ਵੀ ਮੈਂ ਸੱਚੀ ਨਜ਼ਰ ਨਾ ਲੱਗੇ ਐਸੇ ਕਪਲ ਨੂੰ, ਬਹੁਤ ਘੱਟ ਕਪਲ ਹੁੰਦੇ ਆ।
thank you,
ਤੇ ਮੁਬਾਰਕਾਂ ਤੁਹਾਨੂੰ।
Thank you.
ਅਸੀਂ ਕੰਟੈਕਟ ਕੀਤਾ ਸੀ ਮੈਮ ਨੂੰ ਵਿਆਹ ਤੋਂ ਪਹਿਲਾਂ ਤੇ ਉਦੋਂ ਬਿਜ਼ੀ ਹੋ ਗਏ, ਫਿਰ ਹੁਣ
ਫਿਰ ਮੁੜ ਕੇ ਪਹਿਲਾਂ ਵਿਆਹ ਹੋ ਗਿਆ, ਫਿਰ ਰਿਸ਼ਤੇਦਾਰ ਸਾਰੇ ਇੱਥੇ ਸੀਗੇ, ਫਿਰ ਰੋਟੀ ਪਾਣੀਆਂ ਨਹੀਂ ਮੁੱਕਦੀਆਂ। ਹਲੇ ਵੀ ਸਾਡੇ ਇਹਨਾਂ ਦੀ ਸਾਈਡ ਭੂਆ ਜੀ ਰਹਿੰਦੇ ਆ, ਮੇਰੇ ਸਾਈਡ ਕਿੰਨੇ ਰਹਿੰਦੇ ਆ, ਹਲੇ ਉਹ ਰੋਟੀ ਨਹੀਂ ਮੁੱਕਦੀ, ਰਿਸ਼ਤੇਦਾਰ ਨਹੀਂ ਮੁੱਕਦੇ। ਫਿਰ ਅਸੀਂ ਕਿਹਾ ਹੁਣ ਵਿਹਲੇ ਸੀਗੇ, ਫਿਰ ਹੁਣ ਅਸੀਂ ਤੁਹਾਨੂੰ ਆਪ ਹੀ ਕਿਹਾ ਵੀ ਅਸੀਂ ਕਰ ਲੈਂਦੇ ਹਾਂ, ਪਹਿਲਾਂ ਤੁਸੀਂ ਕੀਤਾ ਸੀ, ਫਿਰ ਸਾਨੂੰ ਅਸੀਂ ਹੁਣ ਕਰ ਹੀ ਲੈਂਦੇ ਹਾਂ, ਹੁਣ ਵਿਹਲੇ ਹਾਂ, ਮੁੜ ਕੇ ਫਿਰ ਰੋਟੀਆਂ 'ਚ ਬਿਜ਼ੀ ਹੋ ਜਾਂਗੇ।
ਰੋਟੀਆਂ ਨਹੀਂ ਮੁੱਕਦੀਆਂ। ਅੱਜ ਉਹਨਾਂ ਨੇ ਰੋਟੀ ਤੇ ਬੁਲਾਇਆ, ਅੱਛਾ ਫਿਰ ਜਾਣਾ ਕਰਨਾ ਇਹ ਵੀ ਜ਼ਰੂਰੀ ਹੈ।
ਬਹੁਤ।
ਚਲੋ ਇੰਟਰੋਡਕਸ਼ਨ ਹੁੰਦਾ ਨਾ ਵਿਆਹ ਤੋਂ ਬਾਅਦ, ਕਹਿੰਦੇ ਵੀ ਇੰਟਰੋਡਿਊਸ ਐ ਹੁੰਦਾ। ਰੋਟੀ ਦਾ ਕਾਲ ਆ ਗਿਆ ਮੈਨੂੰ ਲੱਗਦਾ।
ਮੰਮੀ ਦਾ ਫੋਨ ਆ ਗਿਆ।
ਅੱਛਾ ਪੁੱਛੋਗੇ ਰੋਟੀ ਤੇ ਜਾਣਾ ਹੈ ਜੇ?
ਨਹੀਂ, ਇਹਨਾਂ ਦੇ ਮਾਸੀ ਜੀ ਆ, ਉਹ ਘੁਮਾਣੀ ਰਹਿੰਦੇ ਆ।
ਅੱਛਾ।
ਮੈਨੂੰ ਪਹਿਲੀ ਵਾਰ ਜਦੋਂ ਜਾਣਾ ਸੀ, ਮੈਨੂੰ ਇਹਨਾਂ ਦੀ ਸਿਸਟਰ, ਮਤਲਬ ਸਿਸਟਰਾਂ ਨੇ ਤੇ ਮੰਮੀ ਨੇ ਸਾਫ਼ ਸਮਝਾ ਕੇ ਭੇਜਿਆ, ਅਰਸ਼ ਨੇ ਵੀ ਕਿਹਾ ਜਾਣਾ ਢਿੱਡ ਖਾਲੀ ਲੈ ਕੇ ਜਾਈ।
ਹਾਂ।
ਉਹ ਇੰਨਾ ਖਵਾਉਂਦੇ ਆ, ਇੰਨਾ ਖਵਾਉਂਦੇ ਉਹਨਾਂ ਨੇ, ਮਤਲਬ ਹੁਣੇ ਜਿੱਦਾਂ ਬੈਠੇ ਆ, ਉਹਨਾਂ ਨੇ ਪਹਿਲੇ ਸਮੋਸੇ ਪਕੌੜੇ ਖਵਾ ਦੇਣੇ, 15 ਮਿੰਟਾਂ 'ਚ ਉਹਨਾਂ ਨੇ ਕੁਛ ਬਾਹਰੋਂ ਮੰਗਾ ਲੈਣਾ, ਫਿਰ ਉਹਨਾਂ ਨੇ ਰੋਟੀ ਖਵਾ ਲੈਣੀ, ਫਿਰ ਉਹਨਾਂ ਨੇ ਕਿਹਾ ਚਲੋ ਬਾਹਰ ਚੱਲਦੇ ਆ। ਉਹਨਾਂ ਨੇ ਬਹੁਤ ਖਵਾਉਂਦੇ ਆ। ਤੇ ਉਹਨਾਂ ਨੂੰ ਇੱਕ ਚੀਜ਼ ਪਤਾ, ਉਹਨਾਂ ਦੇ ਨਾ ਉੱਥੇ ਮਤਲਬ ਮਿਲਦਾ ਪੀਜ਼ਾ ਪੈਟੀ ਟਾਈਪ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨੂੰ ਸਵਾਦ ਲੱਗਦੀ ਆ। ਮੰਮੀ ਗਏ ਹੋਏ ਸੀ ਘੁਮਾਣੀ, ਅਸੀਂ ਨਹੀਂ ਗਏ ਸੀ, ਉਹਨਾਂ ਨੇ ਏਡੀ ਪੇਟੀ ਭਰ ਕੇ ਭੇਜੀ ਵੀ ਖਾਈ ਜਾਵੇ ਇਕੱਲੀ ਬਹਿ ਕੇ।
ਮਤਲਬ ਤੁਹਾਨੂੰ ਤਾਂ ਅੱਛਾ, ਪੰਜਾਬੀਆਂ 'ਚ ਕੀ ਹੁੰਦਾ, ਜੇ ਆਪਾਂ ਕਹਿ ਦਈਏ ਵੀ ਡਾਈਟ ਤੇ ਨਹੀਂ ਖਾਣਾ, ਉਹ ਕਹਿੰਦੇ ਵੀ ਸ਼ਾਇਦ ਸਵਾਦ ਨਹੀਂ ਲੱਗਿਆ, ਸ਼ਾਇਦ ਸਾਡੀ ਇੱਜ਼ਤ ਨਹੀਂ ਕਰਦੇ ਨਾ, ਖਾਣਾ ਹੀ ਪੈਂਦਾ ਵੀ ਆਪਾਂ ਮਨਾ ਕਰ ਨਹੀਂ ਸਕਦੇ।
ਹਾਂ,
ਕਿਸੇ ਦੇ ਘਰੇ ਜਾ ਕੇ ਚਾਹ ਵੀ ਮਨਾ ਨਹੀਂ ਹੁੰਦੀ ਅੱਜ ਕੱਲ੍ਹ, ਵੀ ਅਗਲਾ ਸੋਚੂਗਾ ਯਾਰ ਮਨਾ ਕਰਤਾ, ਵੀ ਆਪਣੇ ਆਪ ਨੂੰ ਜਾਂ ਇਹ ਅਲੱਗ ਸਮਝਦੇ ਆ ਇਦਾਂ ਦਾ। ਠੀਕ ਹੈ, ਡਾਈਟਿੰਗ ਕਰਦੇ ਤੁਸੀਂ ਇੱਦਾਂ ਹੀ ਠੀਕ ਲੱਗਦੇ ਹੋ।
ਮੈਂ ਤੇ ਡਾਈਟ ਕਰਦੀ ਨਹੀਂ, ਮਤਲਬ ਕੰਪੈਰੀਟਿਵਲੀ ਇੰਡਸਟਰੀ 'ਚ ਬਾਕੀਆਂ ਨਾਲੋਂ ਤਾਂ ਮੈਂ ਹੈਵੀ ਆ, ਮੈਂ ਉਹਨਾਂ ਨਾਲੋਂ ਤੇ ਵਾਹਵਾ ਹੈਵੀ ਆ, ਬਟ ਫਿਰ ਵੀ ਰੋਟੀ ਪਾਣੀ ਨਹੀਂ ਛੱਡਿਆ ਜਾਂਦਾ।
ਨਹੀਂ ਨਹੀਂ, ਠੀਕ ਆ, ਵਧੀਆ।
ਨਹੀਂ ਛੱਡਿਆ ਜਾਂਦਾ।
ਤੁਹਾਨੂੰ ਇੱਦਾਂ ਹੀ ਲੋਕ ਪਸੰਦ ਕਰਦੇ ਆ ਮੈਨੂੰ ਲੱਗਦਾ, ਵੀ ਇੱਦਾਂ ਹੀ ਜਿੱਦਾਂ ਤੁਸੀਂ ਦੇਖਦੇ ਹੋ ਗਾਣਿਆਂ ਵਿੱਚ ਸਾਰੇ ਕਿਤੇ, ਤਾਂ ਵਧੀਆ। ਤੇ ਭਾਜੀ ਨੂੰ ਮੈਂ ਦੇਖਿਆ ਜਦੋਂ, ਮੈਂ ਕਿਹਾ ਯਾਰ ਕੋਈ ਵੱਡਾ ਬੰਦਾ ਹੀ ਆ ਇਹ, ਗੱਡੀਆਂ ਗੁੱਡੀਆਂ, ਮੈਂ ਕਿਹਾ ਇਹ ਕੋਈ ਖਾਸ ਹੀ ਆ। ਭਾਈ ਸਰਪੰਚ ਹੋ ਤੁਸੀਂ?
ਹਾਂਜੀ, ਸਰਪੰਚ ਹੈ ਜੀ, ਬਲਾਕ ਪ੍ਰੈਜ਼ੀਡੈਂਟ ਵੀ ਆ।
ਅੱਛਾ, ਮਾੜਾ ਮੋਟਾ ਕੰਮ ਕੁਮ ਕਢਾ ਦਿਆ ਕਰੋਗੇ, ਜ਼ਿਆਦਾ ਲੰਬੇ ਕੰਮ ਨਹੀਂ।
ਜਿੱਦਾਂ ਦਾ ਵੀ ਕਹੋਗੇ ਉਦਾਂ ਦਾ ਕਰ ਦੇਵਾਂਗੇ।
ਆਹੋ ਯਾਰ, ਹੁਣ ਸੋਸ਼ਲ ਮੀਡੀਆ ਤੇ ਲਈਦਾ ਹੈ ਨਹੀਂ ਮੇਰੇ ਕੰਟੈਕਟ ਇੰਨੇ ਸਟਰੋਂਗ ਨਾ ਵੀ ਕਿਸੇ ਨਾਲ ਵੀ, ਰੱਬ ਲੋੜ ਹੀ ਨਾ ਪਵਾਵੇ ਵੈਸੇ ਭਾਜੀ, ਹਨਾ, ਇਹੋ ਜਿਹੀਆਂ ਚੀਜ਼ਾਂ।
ਸਭ ਤੋਂ ਪਹਿਲਾਂ
ਲੋੜ ਨਹੀਂ ਪਵੇ ਤੇ ਚੰਗਾ।
ਜੀ ਜੀ ਜੀ। ਉਹ ਜਿੱਦਾਂ ਨਾ ਫਿਲਮਾਂ 'ਚ ਦਿਖਾਉਂਦੇ ਹੁੰਦੇ ਸੀ ਵੀ ਕੁੜੀ ਕੋਈ ਹੈ ਇੱਦਾਂ ਬਹੁਤ ਸੋਹਣੀ ਕੁੜੀ ਆ, ਤੇ ਉਹ ਇੱਕ ਵੈਲੀ ਮੁੰਡਾ ਸਰਪੰਚ, ਗੱਡੀਆਂ ਪਿੱਛੇ ਲੈਣ ਲੱਗੀ ਨਾ, ਤੁਹਾਡੀ ਫਿਲਮੀ ਸਟੋਰੀ ਨਹੀਂ ਲੱਗਦੀ ਤੁਹਾਨੂੰ?
ਲੱਗੀ ਨਹੀਂ ਭਾਜੀ ਕਦੀ ਆਪ ਨੂੰ ਨਹੀਂ ਲੱਗੀ।
ਇਹਨਾਂ ਦੀ ਨੇਚਰ ਨਹੀਂ ਹੈਗੀ ਇੱਦਾਂ ਦੀ।
ਨਹੀਂ ਹੈ ਨਹੀਂ, ਬੜੇ ਸੌਫਟ ਜਿਹੇ ਨੇ। ਤੇ ਮੈਂ ਦੇਖੋ, ਮੈਂ ਬਹੁਤ ਸਾਰੀ ਇੰਟਰਵਿਊ ਕਰ ਚੁੱਕਾ, ਮੈਨੂੰ ਪਹਿਲੇ 2-3 ਸ਼ਬਦਾਂ ਤੋਂ ਪਤਾ ਲੱਗ ਜਾਂਦਾ ਵੀ ਕਿੱਦਾਂ ਦੇ ਹੈਗੇ। ਮੈਂ ਜੱਜ ਨਹੀਂ ਕਰਦਾ, ਪਰ ਤੁਸੀਂ ਇੱਦਾਂ ਦੱਸਤਾ ਵੀ ਇਹਨਾਂ ਦੇ ਮਾਣੀ ਕਿਤੇ ਪਿੰਡ 'ਚ ਰਹਿੰਦੇ ਆ, ਕਿਉਂਕਿ ਆਰਟਿਸਟ ਆ ਕੇ ਨਾਮ ਨਹੀਂ ਲੈਂਦੇ ਆਪਣੇ, ਡਿਸਕਲੋਜ਼ ਵੀ ਨਹੀਂ ਕਰਦੇ।
ਹੂੰ ਹੂੰ
ਤਾਂ ਤੁਸੀਂ ਬਹੁਤ ਕਾਈਂਡ ਹਾਰਟਡ ਤੇ ਤੁਸੀਂ ਖੁੱਲੇ ਉਹ ਹੋ ਵੀ ਮੈਨੂੰ ਪਤਾ ਨਹੀਂ ਹੈਗਾ, ਮੈਂ ਤਾਂ ਇੱਦਾਂ ਦੀ ਹਾਂ। ਤੇ ਭਾਈ ਦਾ ਸੁਭਾਅ ਵੀ ਇੱਦਾਂ, ਔਰ ਜਿਹੜੇ ਪਿਆਰੇ ਦਿਖਦੇ ਭਾਜੀ ਬਾਅਦ 'ਚੋਂ ਮੈਨੂੰ ਪਤਾ ਵੀ ਜਦੋਂ ਉਹ ਆਉਂਦੀ ਆ ਨਾ ਗੱਲ ਗੁੱਸੇ ਗਿਲੇ ਤੇ ਫਿਰ ਆ ਜਾ, ਫਿਰ ਕਹਿੰਦੇ ਤੈਨੂੰ ਪਿਆਰ ਦਿਖਾਇਆ।
thank you. ਮਤਲਬ ਇਹਨਾਂ ਦਾ ਗੁੱਸਾ ਘੱਟ ਹੀ ਨਿਕਲਦਾ, ਬਹੁਤ ਘੱਟ ਨਿਕਲਦਾ, ਬਟ ਜੇ ਨਿਕਲਦਾ ਤਾਂ ਫਿਰ
ਤੁਹਾਡੀ ਲੈਂਗੁਏਜ ਵੀ ਚੇਂਜ ਹੋ ਗਈ ਆ ਹੁਣ, ਅੰਮ੍ਰਿਤਸਰੀ ਹੋ ਗਈ, ਬਹੁਤ ਫਰਕ ਬਹੁਤ ਪੈ ਗਿਆ।
ਬਹੁਤ ਬਹੁਤ ਫਰਕ ਪਿਆ।
ਕਿੱਥੇ ਜਾਣ ਡੇ ਜੇ ਇਦਾਂ ਚੇਂਜ ਆਇਆ? ਤੁਸੀਂ ਜਲੰਧਰ ਦੇ ਹੋ, ਜਲੰਧਰ ਦੀ ਲੈਂਗੁਏਜ ਥੋੜੀ ਅਲੱਗ ਆ।
ਜਲੰਧਰ ਦੀ ਮਤਲਬ ਸਿੰਪਲ ਪੰਜਾਬੀ ਹੈ, ਕੋਈ ਟਿਪੀਕਲ ਵਰਡ ਨਹੀਂ ਹੈਗੇ ਜਿਹੜਾ ਸਮਝ ਨਾ ਲੱਗੇ। ਇਹਨਾਂ ਦੀ ਸਾਈਡ ਇੱਦਾਂ ਦੇ ਵਰਡਸ ਆ, ਕਈ ਤੇ ਸਮਝ ਨਹੀਂ ਲੱਗਦੇ।
ਕੋਈ ਵਰਡ ਦੱਸੋ।
ਕੁਛ ਵੀ। ਅੰਮ੍ਰਿਤਸਰੀ ਕਿੱਦਾਂ ਘੱਲਣ ਡੇ, ਦੱਸੋ ਕੀ ਹੈ ਇਹ ਘੱਲਣ ਡੇ?
ਆਹੋ ਵੀ ਕਿਸੇ ਨੂੰ ਭੇਜਦੇ ਪਏ ਆ, ਘੱਲਤਾ ਇਹਨੂੰ ਇੱਥੇ, ਘੱਲਤਾ ਅੱਗੇ ਉਹ।
ਹਾਂ, ਗਾੜੀ ਉਹ, ਗਾੜੀ ਉਹ। ਹਾਂ, ਇਹ ਯਾਰ ਪਤਾ ਯਾਰ,
ਭਾਜੀ 7-8 ਸਾਲ ਹੋ ਗਏ ਹੁਣ ਤਾਂ ਸਾਰੇ ਵਰਡ ਪਤਾ ਲੱਗ ਗਏ ਆ।
ਇਹ ਮੈਨੂੰ ਨਾ ਸਟੇਸ਼ਨ ਤੇ ਪਤਾ ਲੱਗਿਆ ਸੀ, ਉਹ ਗਾੜੀ, ਉਹ ਗਾੜੀ, ਉੱਥੇ ਜਿਹੜੇ ਆਟੋ ਵਾਲੇ ਨਾ, ਰਿਕਸ਼ੇ ਵਾਲੇ।
ਹਾਂ,
ਹੋਰ ਕੋਈ ਸ਼ਬਦ ਦੱਸਿਓ ਭਾਰਾ ਜਿਹਾ ਕੋਈ, ਸਾਨੂੰ ਦੋਨਾਂ ਨੂੰ ਨਾ ਪਤਾ ਹੋਵੇ, ਕਿਉਂਕਿ ਮੇਰੀ ਪੰਜਾਬੀ ਵੀ ਬਹੁਤ ਖਤਰਨਾਕ ਨਹੀਂ, ਲੁਧਿਆਣੇ ਵਾਲੀ ਆ।
ਆਲਮੋਸਟ ਸੇਮ ਹੀ ਆ ਸਾਰੇ, ਫਸਟ ਟਾਈਮ
ਸੇਮ ਹੀ। ਪੰਜੀ ਇਹ ਬੱਚੇ।
5 25 25 25 25 25 25 25।
ਕੀ ਰੂਟੀਨ ਕੀ ਹੈ ਤੁਹਾਡੀ? ਮੇਰੇ ਬਹੁਤ ਸਾਰੇ ਸਵਾਲ ਨੇ।
ਮੈਂ ਜੇ ਤੁਹਾਨੂੰ ਅਸਲ ਵਾਲੀ ਦੱਸੂੰਗੀ ਤੇ ਮੇਰੀ ਤਾਂ ਕੁਛ ਵੀ ਨਹੀਂ ਆ।
ਅੱਛਾ।
ਅਸੀਂ ਮਤਲਬ ਸਵੇਰੇ ਮੈਂ ਉੱਠਦੀ 10-11 ਵਜੇ ਆ, ਭਾਵੇਂ ਪਿੰਡ ਹੋਵਾਂ, ਇੱਧਰ ਤੇ ਚੰਡੀਗੜ੍ਹ ਹੋਈਏ ਤੇ 2-3 ਵਜੇ ਤੋਂ ਪਹਿਲਾਂ ਤਾਂ ਉੱਠਿਆ ਨਹੀਂ ਜਾਂਦਾ। ਤੇ ਫਿਰ ਸਾਰੀ ਦਿਹਾੜੀ ਬਸ ਬੈੱਡ ਤੇ ਨੈਟਫਲਿਕਸ ਵੇਖ ਲਿਆ, ਰੋਟੀ ਪਾਣੀ ਖਾ ਲਈ, ਸੌਂ ਗਏ।
ਯਾਰ ਸੱਚ ਬੋਲ ਰਹੇ ਨੇ ਇਹ, ਨਹੀਂ ਤਾਂ ਇਹ ਐ ਵੀ ਕਹਿ ਸਕਦਾ ਸੀ ਮੈਂ ਸਵੇਰੇ ਇਹ ਨਾ, ਰਿਐਲਿਟੀ ਆ ਇਹ, 90% ਲੋਕਾਂ ਦੀ ਰਿਐਲਿਟੀ ਆ।
ਹੈਗੀ ਇਹੋ ਹੀ ਆ, ਪਰ ਜਦੋਂ ਇਦਾਂ ਬਹੀਦਾ ਉਦੋਂ ਕੁਝ ਹੋਰ ਹੋ ਜਾਂਦਾ।
ਆਹੋ, ਵੀ ਪੋਡਕਾਸਟ ਤੇ ਆਪਾਂ ਐਂ ਕਵਾਂਗੇ, ਵਾਓ
ਵੀ ਪਹਿਲਾਂ ਜਿਮ ਚੱਲ ਗਏ, ਉੱਠ ਕੇ ਏਦਾਂ ਹੀ।
ਜਿੰਮ ਦਾ ਅਸੀਂ ਪਲਾਨ ਰੋਜ਼ ਕਰਦੇ ਆ, ਅਸੀਂ ਰੋਜ਼ ਸੌਣ ਲੱਗੇ ਪਲਾਨ ਕਰਦੇ ਆ ਵੀ ਸਵੇਰੇ ਆਪਾਂ ਜਿੰਮ
ਅਸੀਂ ਰੋਜ਼ ਪਲਾਨ
ਪਲਾਨ ਮੈਂ ਵੀ ਕਰ
ਜਾਣਾ।
ਹੁੰਦਾ ਕਿ ਜਿੱਦਾਂ ਮੈਂ ਨਾ, ਮੈਨੂੰ ਇਕੱਲੇ ਜਾਣਾ ਥੋੜ੍ਹਾ ਅਨਕੰਫਰਟੇਬਲ ਲੱਗਦਾ, ਤੇ ਮੈਨੂੰ ਇਹ 1-2 ਦਿਨ ਇਹ ਨਾਲ ਚੱਲ ਜਾਣ, ਫਿਰ ਮੈਂ ਯੂਜ਼ ਟੂ ਹੋ ਜਾਊਂਗੀ।
ਰਿਹਾ ਭਾਈ ਜੀ। ਹਾਂ।
ਕਿਉਂਕਿ ਪਹਿਲਾਂ ਮੈਂ ਜਲੰਧਰ ਜਾਂਦੀ, ਉੱਥੇ ਸਿਰਫ ਕੁੜੀਆਂ ਦਾ ਜਿਮ ਸੀਗਾ, ਇੱਥੇ ਕੁੜੀਆਂ ਦਾ ਜਿਮ ਨਹੀਂ ਹੈਗਾ, ਤੇ ਮੈਨੂੰ ਇਹ ਨਾਲ ਜਾਣ। ਅਸੀਂ ਰਾਤੀ ਗੱਲ ਕਰਾਂਗੇ, ਸਵੇਰੇ 10 ਵਜੇ ਉੱਠ ਕੇ ਨਾ ਆਪਾਂ ਜਿਮ ਜਾਵਾਂਗੇ। ਮੈਂ ਉੱਠਾ ਨਾ ਉੱਠਾ, ਮੈਂ ਉੱਠ ਜੂੰਗਾ, ਮੈਂ ਤੈਨੂੰ ਉਠਾ ਦੂੰਗਾ।
ਹੂੰ
ਸਵੇਰੇ 10 ਵਜੇ ਦੇ ਮੈਂ ਕਹੂੰਗੀ ਅਰਸ਼ ਜਾਣਾ? ਨਹੀਂ, ਰਸ਼ ਬੜਾ ਹੋਊਗਾ ਬਾਅਦ 'ਚ।
ਆ ਇੱਥੇ ਥੋੜਾ ਜਿਹਾ ਝੂਠ ਆ ਭਾਜੀ, 10 ਵਜੇ ਬੰਦੇ ਦਾ ਮੂਡ ਹੁੰਦਾ, ਉੱਠਣਾ 2 ਵਜੇ ਆ, ਫੇਰ ਕਹਿਣਾ ਜਿੰਮ ਚੱਲੀਏ।
ਅੱਛਾ,
ਮੈਂ ਯਾਰ ਹੁਣ ਟਾਈਮ ਆ ਕੋਈ ਜਿੰਮ ਜਾਣ ਦਾ?
ਮੈਂ ਉੱਠਦੇ ਸਾਰ ਕਹਿੰਦੀ ਆ ਵੀ ਚੱਲੀਏ ਜਿਮ। ਨਹੀਂ, ਹੱਲੇ ਥੋੜੇ ਅੱਧੇ ਘੰਟੇ, ਅੱਧੇ ਘੰਟੇ ਤੱਕ।
ਹੁਣ ਤੁਹਾਡੇ ਸਾਹਮਣੇ ਮੰਨਿਆ ਸੀਗਾ ਵੀ ਮੈਂ 2-3 ਵਜੇ ਉੱਠਦੀ ਆ, ਚੰਡੀਗੜ੍ਹ ਹੋਵਾਂ 2-3 ਵਜੇ ਉੱਠਦੀ ਆ।
ਜਦੋਂ ਜਿਮ ਦਾ ਪਲਾਨ ਹੋਵੇ, ਮੈਂ 2-3 ਵਾਰੀ ਮੈਂ ਉੱਠੀ ਆ 9:30 ਵਜੇ ਵੀ ਅਸੀਂ ਜਾਣਾ ਵਾ। ਅੱਧੇ ਘੰਟੇ ਤੱਕ, ਅੱਧਾ ਘੰਟਾ ਕਰਦੇ ਕਰਦੇ 1:30 2 ਵੱਜ ਜਾਂਦਾ। ਅਰਸ਼ ਕਹਿੰਦੇ ਦੁਪਹਿਰ ਬੜੀ ਆ, ਹੋਰ ਲੇਟ ਹੋ ਜਾਏਗਾ। ਕਹਿੰਦੇ ਰਸ਼ ਬੜਾ ਹੋਊਗਾ, ਕੱਲ੍ਹ ਨੂੰ ਚੱਲਾਂਗੇ। ਕੱਲ੍ਹ ਉਹ ਅੱਜ ਤੱਕ ਨਹੀਂ ਚੜਿਆ।
ਆਈ ਬਿਲਕੁਲ ਸਹੀ ਗੱਲ ਕਹੀ ਹੈ। ਬੰਦੇ ਨੂੰ ਹੁੰਦਾ 2 ਵਜੇ ਜਾਂਦੇ ਆ ਜਿਮ 'ਚ ਭੀੜ ਨਹੀਂ ਹੋਊ, ਕੋਈ ਤੰਗ ਨਹੀਂ ਕਰੂਗਾ ਮਤਲਬ।
ਬਿਲਕੁਲ।
ਸਾਡੀ ਇਸੇ ਗੱਲ ਤੇ ਬੜੀ ਵਾਰ ਡਿਸਕਸ਼ਨ ਹੋਈ ਹੈ।
ਹੂੰ
ਮੈਂ ਕਹਿਣਾ ਵੀ 1:30 ਵਜੇ ਕੋਈ ਨਹੀਂ ਹੁੰਦਾ ਜਿਮ, ਖਾਲੀ ਹੁੰਦਾ।
ਹੂੰ
ਅਰਸ਼ ਕਹਿੰਦੇ ਨਹੀਂ, ਜਿਮ ਭਰਿਆ ਹੁੰਦਾ, 1:30 ਵਜੇ ਤੇ ਜਿਮ ਭਰਿਆ ਹੁੰਦਾ।
ਸਾਡੀ ਨਾ ਐਕਚੁਅਲੀ ਜਿਹੜੀ ਸੁਸਾਇਟੀ ਰਹਿੰਦੇ ਆ ਆਪਾਂ, ਜਦੋਂ ਸਾਰੇ ਲੇਟ ਉੱਠਣ ਵਾਲੇ ਆ, ਤੇ ਉਹ 1:30 ਵਜੇ ਸਾਡੇ ਥੱਲੇ ਸਭ ਤੋਂ ਜ਼ਿਆਦਾ ਰਸ਼ ਹੀ 1:30 ਵਜੇ ਹੁੰਦਾ।
ਹੂੰ ਹੂੰ।
ਮੈਂ ਤਾਂ ਅਰਲੀ ਮਾਰਨਿੰਗ ਪ੍ਰੈਫਰ ਕਰਦਾ ਵੀ ਕੋਈ ਨਹੀਂ ਉੱਠਿਆ ਹੁੰਦਾ ਭਾਜੀ। ਤੁਹਾਨੂੰ ਵੀ ਪਤਾ ਹੀ ਆ ਚੰਡੀਗੜ੍ਹ ਹੁਣ ਕਲਚਰ ਚੇਂਜ ਹੋ ਚੁੱਕਾ, ਸਵੇਰੇ ਕੋਈ 9-10 ਵਜੇ ਉੱਠਦਾ ਨਹੀਂ ਆ, ਸਾਰੇ ਲੇਟ ਉੱਠਦੇ।
ਹਾਂ ਹਾਂ ਭਾਜੀ, ਜੀ ਜੀ ਜੀ, ਸਾਰੇ ਹੀ ਲੇਟ ਉੱਠਦੇ ਨੇ ਜੀ। ਉਹ ਤਾਂ ਇੱਕ ਦਿਨ ਮੈਂ ਸਵੇਰੇ 6:15 ਉੱਠ ਗਿਆ ਤੇ ਫਿਰ ਮੈਂ ਬਾਹਰ ਗਿਆ, ਘੁੰਮਿਆ ਭਾਜੀ, 9-10 ਵਜੇ ਤੱਕ ਇੰਨੇ ਸਾਰੇ ਕੰਮ ਕਰ ਲਏ ਮੈਂ। ਤੇ ਮੈਂ ਦੇਖਿਆ ਵੀ ਜਦੋਂ ਮੈਂ 11 ਵਜੇ 12 ਵਜੇ ਉੱਠਦਾ ਵੀ ਲੋਕ ਇੰਨੇ ਕੰਮ ਕਰ ਲੈਂਦੇ ਆ ਉਦੋਂ।
ਪਰ ਇਹ ਹੁਣ ਜਿੱਦਾਂ ਦਾ ਸਰਕਲ ਆ ਭਾਜੀ, ਹੁਣ ਸਾਡਾ ਸਰਕਲ ਹੈ ਨਾ ਇਹ, ਜਿੱਦਣ ਮੈਂ 10-11 ਵਜੇ ਉੱਠ ਪਾ, ਮੈਂ ਫੋਨ ਕਰੂ, ਮੇਰਾ ਫੋਨ ਹੀ ਨਹੀਂ ਚੱਕਦਾ। ਸਾਰਿਆਂ ਨੇ ਫੋਨ ਹੀ 3 ਵਜੇ ਤੋਂ ਬਾਅਦ ਚੱਕਣਾ ਵਾ। ਫਿਰ ਕਹੀਦਾ ਵੀ ਉੱਠ ਕੇ ਕਰਨਾ ਕੀ 10 ਵਜੇ, ਸੁੱਤੇ ਰਹੋ।
ਹਾਂ, ਇਹ ਵੀ ਹੈ, ਸਹੀ ਗੱਲ ਆ।
ਕੰਮ ਦੇ ਬੰਦਿਆਂ ਨੇ ਤਾਂ ਸਾਰਾ ਲੇਟ ਉੱਠਣਾ।
ਸੋਣਾ 2-3 ਵਜੇ।
ਹੁਣ ਅਸੀਂ ਕੱਲ੍ਹ ਪਿੰਡ ਸੀਗੇ, ਇਹ ਵੀ 8 ਵਜੇ ਤੱਕ ਉੱਠ ਕੇ 7:30 ਵਜੇ ਤੱਕ ਮੈਂ ਉੱਠ ਗਈ ਸੀ, ਕਿਉਂਕਿ ਘਰੇ ਰਿਲੇਟਿਵ ਆਏ। ਬਟ ਉੱਦਾਂ ਵੀ ਹੈ ਨਾ, ਪਿੰਡ 'ਚ ਮੰਮੀ ਹੁਣੀ 4 ਵਜੇ ਉੱਠ ਜਾਂਦੇ, ਪਾਪਾ 4 ਵਜੇ ਉੱਠ ਜਾਂਦੇ ਆ। ਫਿਰ ਇੱਕ ਸਾਡੇ ਘਰੇ ਆਇਆ ਗਿਆ ਬੜਾ ਹੁੰਦਾ, ਫਿਰ ਉਹਦੇ ਕਰਕੇ ਬੰਦੇ ਦੀ ਨੀਂਦ ਖੁੱਲ ਜਾਂਦੀ ਆ।
ਸਾਡੇ
ਇੱਥੇ ਤੰਗ ਹੀ ਨਹੀਂ ਕੋਈ, ਮਤਲਬ ਫਲੈਟ ਹੁੰਦਾ, ਉਹ ਇੰਨੀ ਡਿਸਟਰਬੈਂਸ ਨਹੀਂ, ਕੁਝ ਪਤਾ ਨਹੀਂ ਬਾਹਰ ਜ਼ਿੰਦਗੀ 'ਚ ਕੀ ਚੱਲਣ ਡਿਆ।
ਹਾਂ, ਫਰਕ ਪੈਂਦਾ ਭਾਜੀ ਨੂੰ।
ਮੈਨੂੰ ਨਾ ਵਿਆਹ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ, ਮੇਰੇ ਘਰੇ ਨਾ 10 ਵਜੇ ਤੋਂ ਪਹਿਲਾਂ 100 ਕੱਪ ਚਾਹ ਬਣ ਜਾਂਦਾ। ਮੈਂ ਕਿਹਾ ਐਵੇਂ ਹੀ ਬੋਲਦੇ ਆ, ਕਿਉਂਕਿ ਸਾਡੇ ਘਰੇ ਤੇ 10 ਵਜੇ ਤੋਂ ਪਹਿਲਾਂ 2 ਕੱਪ ਨਹੀਂ ਬਣਦੇ।
ਹਾਂ, ਗੱਪ ਲੱਗ ਜੇ ਕਈ ਵਾਰ। ਹਾਂ। ਹੂੰ
ਮੈਨੂੰ ਹੀ ਐਵੇਂ ਬੋਲਦੇ ਆ। ਫਿਰ ਜਿੱਦਣ ਮੇਰਾ ਵਿਆਹ ਹੋ ਗਿਆ, ਈਵਨ ਰਿਸੈਪਸ਼ਨ ਵਾਲੇ ਦਿਨ, ਸਾਡੇ ਅਗਲੇ ਦਿਨ ਰਿਸੈਪਸ਼ਨ ਸੀ 7 ਤਰੀਕ ਨੂੰ, ਅਸੀਂ ਲੋਕ ਮਤਲਬ ਮੰਮੀ ਉਹਨਾਂ ਨੇ ਲੋਕਾਂ ਨੂੰ ਵਾਪਸ ਭੇਜਿਆ ਤੇ 8ਵੀਂ ਤਰੀਕ ਤੋਂ ਹੀ ਲੋਕੀ ਇੰਨੇ ਆਣੇ ਸ਼ੁਰੂ ਹੋ ਗਏ ਤੇ ਆ ਇਲੈਕਸ਼ਨਸ ਤੋਂ ਬਾਅਦ ਤੇ ਹੋਰ ਹੀ ਘੱਟ ਸ਼ੁਰੂ ਹੋ ਗਿਆ ਇੰਨਾ।
ਹੂੰ।